ਅੱਜ ਬੜੇ ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ ਦਸ ਹਜ਼ਾਰ ਰੁਪਈਆ ਜੇਤੂ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ ਦਸ ਹਜ਼ਾਰ ਰੁਪਈਆ ਦੇ ਰਹੇ ਨੇ। ਹਾਂ। ਬੋਲੇ ਬੋਲੇ ਸੋ ਨਿਹਾਲ। ਅੱਜ ਬੜੇ ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ ਦਸ ਹਜ਼ਾਰ ਰੁਪਈਆ ਜੇਤੂ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ ਦਸ ਹਜ਼ਾਰ ਰੁਪਈਆ ਦੇ ਰਹੇ ਨੇ। ਹਾਂ। ਬੋਲੇ ਬੋਲੇ ਸੋ ਨਿਹਾਲ। ਅੱਜ ਬੜੇ ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ ਦਸ ਹਜ਼ਾਰ ਰੁਪਈਆ ਜੇਤੂ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ ਦਸ ਹਜ਼ਾਰ ਰੁਪਈਆ ਦੇ ਰਹੇ ਨੇ। ਹਾਂ। ਬੋਲੇ ਬੋਲੇ ਸੋ ਨਿਹਾਲ। ਅੱਜ ਬੜੇ ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ ਦਸ ਹਜ਼ਾਰ ਰੁਪਈਆ ਜੇਤੂ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ ਦਸ ਹਜ਼ਾਰ ਰੁਪਈਆ ਦੇ ਰਹੇ ਨੇ। ਹਾਂ। ਬੋਲੇ ਬੋਲੇ ਸੋ ਨਿਹਾਲ। ਅੱਜ ਬੜੇ ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ ਦਸ ਹਜ਼ਾਰ ਰੁਪਈਆ ਜੇਤੂ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ ਦਸ ਹਜ਼ਾਰ ਰੁਪਈਆ ਦੇ ਰਹੇ ਨੇ। ਹਾਂ। ਬੋਲੇ ਬੋਲੇ ਸੋ ਨਿਹਾਲ। ਅੱਜ ਬੜੇ ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ ਦਸ ਹਜ਼ਾਰ ਰੁਪਈਆ ਜੇਤੂ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ ਦਸ ਹਜ਼ਾਰ ਰੁਪਈਆ ਦੇ ਰਹੇ ਨੇ। ਹਾਂ। ਬੋਲੇ ਬੋਲੇ ਸੋ ਨਿਹਾਲ। ਅੱਜ ਬੜੇ ਅੱਜ ਬੜਾ ਵਧੀਆ ਦਿਨ ਆ, ਵਧੀਆ ਦਿਨ ਆ, ਜੋ ਕਿ ਭੁਪਿੰਦਰ ਸਿੰਘ ਦਸ ਹਜ਼ਾਰ ਰੁਪਈਆ ਜੇਤੂ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਗਏ ਨੇ ਤੇ ਅੰਗਰੇਜ਼ ਸਿੰਘ ਜੀ ਬੜੀ ਬੁਰੀ ਤਰ੍ਹਾਂ ਹਾਰ ਕੇ ਤੇ ਦਸ ਹਜ਼ਾਰ ਰੁਪਈਆ ਦੇ ਰਹੇ ਨੇ। ਹਾਂ। ਬੋਲੇ ਬੋਲੇ ਸੋ ਨਿਹਾਲ।